ਜੇਕਰ ਤੁਹਾਡੀ ਕੁੰਡਲੀ ਵਿੱਚ ਜੁਪੀਟਰ ਕਮਜ਼ੋਰ ਹੈ ਜਾਂ ਤੁਹਾਡੇ ਜੀਵਨ ਵਿੱਚ ਰਾਹੂ ਦਾ ਜ਼ਿਆਦਾ ਪ੍ਰਭਾਵ ਹੈ, ਤਾਂ ਸੰਤਾਨ ਹੋਣ ਵਿੱਚ ਮੁਸ਼ਕਲਾਂ ਆ ਸਕਦੀਆਂ ਹਨ। ਜਾਂ ਕਿਸੇ ਕੁੰਡਲੀ ਵਿੱਚ ਜੁਪੀਟਰ ਸੰਤਾਨ ਦਾ ਮਾਲਕ ਹੈ ਅਤੇ ਜੇਕਰ ਇਹ ਕਮਜ਼ੋਰ ਹੈ, ਤਾਂ ਬੱਚੇ ਦੇ ਹੋਣ ਵਿੱਚ ਮੁਸ਼ਕਲਾਂ ਆ ਸਕਦੀਆਂ ਹਨ। ਜੇਕਰ ਤੁਸੀਂ ਜਾਣ ਬੁੱਝ ਕੇ ਹਰੇ ਭਰੇ ਦਰਖਤ ਕੱਟਦੇ ਹੋ, ਬਿਨਾਂ ਕਿਸੇ ਲੋੜ ਤੋਂ ਗਰਭਪਾਤ ਕਰਾਉਂਦੇ ਹੋ, ਤਾਂ ਬੱਚਾ ਪੈਦਾ ਕਰਨਾ ਔਖਾ ਹੋ ਜਾਵੇਗਾ। ਕਿਸੇ ਵੀ ਕਾਰਨ ਜੇਕਰ ਤੁਹਾਡਾ ਗਰਭਪਾਤ ਹੋ ਜਾਂਦਾ ਹੈ, ਤਾਂ ਤੁਹਾਨੂੰ ਬੱਚਾ ਪੈਦਾ ਕਰਨ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਜੇਕਰ ਤੁਸੀਂ ਆਪਣੇ ਘਰ ਦੇ ਮੁੱਖ ਪ੍ਰਵੇਸ਼ ਦੁਆਰ ਦੇ ਆਲੇ ਦੁਆਲੇ ਕੇਲੇ ਦਾ ਪੌਦਾ ਲਗਾਉਂਦੇ ਹੋ, ਤਾਂ ਇਸ ਨਾਲ ਵੀ ਬੱਚਾ ਪੈਦਾ ਕਰਨ ਵਿੱਚ ਮੁਸ਼ਕਲ ਆਉਂਦੀ ਹੈ। ਜੇਕਰ ਕੁੰਡਲੀ ਵਿੱਚ ਗੁਰੂ ਚੰਡਾਲ ਦੋਸ਼ ਹੈ, ਭਾਵ ਪਤੀ ਪਤਨੀ ਦੀ ਕੁੰਡਲੀ ਵਿੱਚ ਕੋਈ ਨਾਦੀ ਨਾੜੀ ਦੋਸ਼ ਹੈ, ਤਾਂ ਅਜਿਹੀ ਸਥਿਤੀ ਵਿੱਚ ਵੀ ਬੱਚੇ ਨੂੰ ਗਰਭਵਤੀ ਕਰਨ ਵਿੱਚ ਸਮੱਸਿਆ ਇੱਕ ਸਮੱਸਿਆ ਹੈ। ਜੇਕਰ ਜਨਮ ਕੁੰਡਲੀ ਵਿੱਚ ਕੋਈ ਕਰਜ਼ਾ ਬਾਕੀ ਹੈ, ਤਾਂ ਕਰਜ਼ ਦਾ ਮਤਲਬ ਮਾਇਕ ਕਰਜ਼ ਨਹੀਂ ਹੈ, ਜਿਵੇਂ ਪਿਤਾ ਦਾ ਕਰਜ਼ਾ, ਗੁਰੂ ਦਾ ਕਰਜ਼ਾ, ਜੇਕਰ ਇਹ ਬਾਕੀ ਹੈ ਤਾਂ ਅਜਿਹੀ ਸਥਿਤੀ ਵਿੱਚ ਵੀ ਬੱਚੇ ਦੇ ਪੈਦਾ ਹੋਣ ਵਿੱਚ ਰੁਕਾਵਟ ਆਉਂਦੀ ਹੈ। ਤੁਹਾਡਾ ਘਰ ਅਚਾਨਕ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਜੇਕਰ ਤੁਹਾਡੀਆਂ ਕੰਧਾਂ ਤੇ ਸਲਾਬ ਰਹਿੰਦੀ ਹੈ, ਤਾਂ ਵੀ ਬੱਚਾ ਪੈਦਾ ਕਰਨ ਵਿੱਚ ਰੁਕਾਵਟ ਬਣ ਜਾਂਦੀ ਹੈ। ਭਾਵ ਭਾਵੇਂ ਤੁਹਾਡੀ ਕੁੰਡਲੀ ਸੰਜੋਗ ਸਹੀ ਨਹੀਂ, ਪਰ ਵਾਈਬ੍ਰੇਸ਼ਨ ਤੁਹਾਡੇ ਘਰ ਦੇ ਵਾਈਬ੍ਰੇਸ਼ਨ ਠੀਕ ਨਹੀਂ ਹਨ, ਤਾਂ ਤੁਹਾਨੂੰ ਬੱਚਾ ਪੈਦਾ ਕਰਨ ਵਿੱਚ ਮੁਸ਼ਕਲਾਂ ਆ ਸਕਦੀਆਂ ਹਨ। ਤਾਂ ਤੁਹਾਨੂੰ ਕੁਦਰਤ ਤੋਂ ਜਾਣਕਾਰੀ ਮਿਲੇਗੀ, ਉਹ ਗ੍ਰਹਿ ਜੋ ਤੁਹਾਡੇ ਲਈ ਬੱਚੇ ਹੋਣ ਦੀ ਸੰਭਾਵਨਾ ਹੈ। ਉਦਾਹਰਨ ਵਜੋਂ, ਜੇਕਰ ਤੁਸੀਂ ਕਿਸੇ ਕਾਰਨ ਦੇ ਘਰ ਵਿੱਚ ਵਧੇਰੇ ਮਿੱਠੀਆਂ ਚੀਜ਼ਾਂ ਪ੍ਰਾਪਤ ਕਰਨ ਲੱਗ ਜਾਂਦੇ ਹੋ, ਤਾਂ ਸਮਝੋ ਤੁਹਾਡੇ ਘਰ ਵਿੱਚ ਬੱਚਾ ਹੋਣ ਦੀ ਸੰਭਾਵਨਾ ਹੈ। ਜੇਕਰ ਔਰਤ ਦੇ ਚਿਹਰੇ ਦੀ ਆਭਾ ਚਮਕ ਆ ਜਾਵੇ, ਤਾਂ ਸਮਝੋ ਬੱਚਾ ਹੋਣ ਦੀ ਸੰਭਾਵਨਾ ਹੈ। ਜੇਕਰ ਔਰਤਾਂ ਦੀਆਂ ਹਥੇਲੀਆਂ ਦਾ ਰੰਗ ਗੁਲਾਬੀ ਹੋ ਜਾਂਦਾ ਹੈ, ਹੱਥਾਂ ਦੀ ਰੇਖਾਵਾਂ ਦਾ ਜਾਲ ਬਣ ਜਾਂਦਾ ਹੈ, ਤਾਂ ਇਹ ਵੀ ਬੱਚਾ ਹੋਣ ਦੇ ਸੰਕੇਤ ਹਨ। ਜੇਕਰ ਔਰਤ ਨੂੰ ਜ਼ਿਆਦਾ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ, ਸਰੀਰ ਤੇ ਵੱਖ-ਵੱਖ ਥਾਵਾਂ ਤੇ ਨਿਸ਼ਾਨ ਦਿਖਾਈ ਦੇਣ, ਤਾਂ ਸਮਝਣਾ ਚਾਹੀਦਾ ਹੈ। ਜੇਕਰ ਔਰਤ ਨੂੰ ਸੁਪਨੇ ਵਿੱਚ ਬਾਰ-ਬਾਰ ਹਾਥੀ, ਕਮਲ ਜਾਂ ਪਾਣੀ ਦਿਸਣ ਲੱਗੇ, ਤਾਂ ਬੱਚਾ ਹੋਣ ਦੀ ਸੰਭਾਵਨਾ ਹੈ। ਜਦੋਂ ਕੋਈ ਔਰਤ ਗਰਭ ਧਾਰਨ ਕਰਨ ਵਾਲੀ ਹੁੰਦੀ ਹੈ, ਤਾਂ ਕੁਦਰਤ ਅਤੇ ਗ੍ਰਹਿ ਵਿੱਚ ਵੱਡੇ ਬਦਲਾਅ ਹੁੰਦੇ ਹਨ। ਇਹ ਸੰਕੇਤ ਦਿੰਦੇ ਹਨ ਕਿ ਉਸ ਦੇ ਬੱਚੇ ਹੋਣ ਵਾਲੇ ਹਨ। ਜਦੋਂ ਤੁਹਾਨੂੰ ਅਜਿਹੇ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ, ਤਾਂ ਤੁਹਾਨੂੰ ਆਪਣਾ ਧਿਆਨ ਰੱਖਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਤੁਹਾਡੀ ਗਰਭ ਅਵਸਥਾ ਕਿਸੇ ਵੀ ਸਮੇਂ ਸ਼ੁਰੂ ਹੋ ਸਕਦੀ ਹੈ। ਅੱਜ ਕੱਲ੍ਹ ਵਿਆਹ ਥੋੜ੍ਹੇ ਜਿਹੇ ਦੇਰੀ ਨਾਲ ਹੋ ਰਹੇ ਹਨ, ਜੋ ਕਿ ਬੱਚੇ ਪੈਦਾ ਕਰਨ ਦੇ ਯੋਗ ਨਹੀਂ ਹਨ। ਡਾਕਟਰੀ ਕਾਰਨ ਤਾਂ ਸਭ ਤੋਂ ਪਹਿਲਾਂ ਡਾਕਟਰ ਦੀ ਸਲਾਹ ਲਓ, ਕਿਉਂਕਿ ਡਾਕਟਰ ਸਹੀ ਤਸ਼ਖੀਸ ਕਰਕੇ ਤੁਹਾਡੀਆਂ ਦਵਾਈਆਂ ਸ਼ੁਰੂ ਕਰੇਗਾ। ਇਸ ਦੇ ਨਾਲ ਤੁਸੀਂ ਰੋਜ਼ਾਨਾ ਸਵੇਰੇ ਬਰਸ਼ ਕਰਨ ਤੋਂ ਬਾਅਦ ਦੋ ਤੁਲਸੀ ਦੇ ਪੱਤੇ ਖਾਓ। ਭਗਵਾਨ ਕ੍ਰਿਸ਼ਨ ਨੂੰ ਨਿਯਮਿਤ ਤੌਰ ਤੇ ਪੰਚ ਅੰਮ੍ਰਿਤ ਚੜਾਓ। ਇਸ ਪ੍ਰਸ਼ਾਦ ਨੂੰ ਵਜੋਂ ਸਵੀਕਾਰ ਕਰੋ। ਹਰ ਰੋਜ਼ ਸਵੇਰੇ ਸ਼ਾਮ ਇੱਕ ਵਿਸ਼ੇਸ਼ ਮੰਤਰ ਦਾ ਇੱਕ ਸੌ ਅੱਠ ਵਾਰ ਜਾਪ ਕਰੋ, ਓਮ ਸਵਸ਼ ਕ੍ਰਿਸ਼ਨਾਏ ਨਮः। ਅਤੇ ਜੇਕਰ ਤੁਸੀਂ ਰੋਜ਼ਾਨਾ ਪੰਚ ਅੰਮ੍ਰਿਤ ਚੜਾ ਸਕਦੇ ਹੋ ਤਾਂ ਇਹ ਹੋਰ ਵਧੀਆ ਹੈ। ਜਦੋਂ ਵੀ ਪਤੀ ਪਤਨੀ ਇਸ ਨੂੰ ਪ੍ਰਸ਼ਾਦ ਦੇ ਰੂਪ ਵਿੱਚ ਚੜਾਉਂਦੇ ਹਨ, ਤਾਂ ਉਹਨਾਂ ਦੇ ਘਰ ਸੰਤਾਨ ਜਲਦੀ ਹੋ ਜਾਂਦੀ ਹੈ। ਬਹੁਤ ਸਾਰੀਆਂ ਔਰਤਾਂ ਅਜਿਹੀਆਂ ਹੁੰਦੀਆਂ ਹਨ ਜੋ ਵਾਰ-ਵਾਰ ਗਰਭ ਧਾਰਨ ਕਰਦੀਆਂ ਹਨ, ਵਾਰ-ਵਾਰ ਗਰਭ ਧਾਰਨ ਕਰਨ ਵਾਰ-ਵਾਰ ਗਰਭਪਾਤ ਹੁੰਦਾ ਹੈ। ਡਾਕਟਰ ਨੂੰ ਇਹ ਵੀ ਸਮਝ ਨਹੀਂ ਆਉਂਦੀ ਕਿ ਗਰਭਪਾਤ ਕਿਉਂ ਹੋ ਰਿਹਾ ਹੈ ਅਤੇ ਔਰਤ ਨੂੰ ਬਿਲਕੁਲ ਵੀ ਸਮਝ ਨਹੀਂ ਹੁੰਦੀ। ਇਸ ਲਈ ਜੇਕਰ ਤੁਹਾਨੂੰ ਵਾਰ-ਵਾਰ ਗਰਭਪਾਤ ਹੋ ਰਿਹਾ ਹੈ, ਗਰਭਪਾਤ ਜਾਂ ਇਹ ਇੱਕ ਇੱਕ ਵਾਰ ਹੋਇਆ ਹੈ, ਤਾਂ ਤੁਸੀਂ ਇਸ ਨੂੰ ਸਮਝਣ ਦੇ ਯੋਗ ਨਹੀਂ ਹੋ। ਚਿੰਤਾ ਹੈ ਕਿ ਜੇਕਰ ਕੋਈ ਗਰਭਪਾਤ ਨਾ ਹੋਵੇ, ਹਰ ਰੋਜ਼ ਸਵੇਰੇ ਸੂਰਜ ਨੂੰ ਪੀਲੇ ਫੁੱਲ ਚੜਾਓ ਅਤੇ ਇਸ ਤੋਂ ਬਾਅਦ ਇੱਕ ਸੌ ਅੱਠ ਵਾਰ ਵਿਸ਼ੇਸ਼ ਮੰਤਰ ਦਾ ਜਾਪ ਕਰੋ। ਸਵੇਰੇ ਸ਼ਾਮ ਇਸ ਮੰਤਰ ਦਾ ਜਾਪ ਕਰੋ, ਮਿਸਕੈਰੇਜ ਪੂਰੀ ਤਰ੍ਹਾਂ ਖਤਮ ਹੋ ਜਾਵੇਗਾ। ਜੇਕਰ ਤੁਹਾਡੇ ਵਿਆਹ ਨੂੰ ਪੰਜ ਸਾਲ ਨਹੀਂ ਹੋਏ ਹਨ, ਅਜੇ ਵੀ ਸਮਾਂ ਹੈ ਅਤੇ ਤੁਸੀਂ ਬੱਚਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਪਰ ਬੱਚਾ ਪੈਦਾ ਨਹੀਂ ਹੋ ਰਿਹਾ, ਤਾਂ ਕੀ ਹੱਲ ਹੋਵੇਗਾ? ਪਤੀ ਪਤਨੀ ਹਰ ਰੋਜ਼ ਸਵੇਰੇ ਭਗਵਾਨ ਕ੍ਰਿਸ਼ਨ ਨੂੰ ਪੀਲੇ ਫੁੱਲ ਚੜਾਉਣਗੇ, ਉਹਨਾਂ ਨੂੰ ਹਲਦੀ ਦਾ ਤਿਲਕ ਲਗਾਉਣਗੇ। ਇਸ ਤੋਂ ਬਾਅਦ ਇੱਕ ਵਾਰ ਵਿਸ਼ਨੂੰ ਸਹਸਤਰ ਦਾ ਪਾਠ ਕਰਦੇ ਰਹਿਣਗੇ। ਪਤਨੀ ਸੁਣੇ ਜਾਂ ਪਤੀ ਪੜ੍ਹੇ, ਪਤੀ ਸੁਣੇ ਜਾਂ ਤੇ ਦੋਵੇਂ ਮਹੀਨੇ ਦੀ ਇਕਾਦਸ਼ੀ ਦਾ ਵਰਤ ਰੱਖਣਗੇ ਤਾਂ ਬੱਚਾ ਪੈਦਾ ਕਰਨ ਵਿੱਚ ਆਸਾਨੀ ਹੋਵੇਗੀ। ਪਰ ਧਿਆਨ ਰੱਖੋ, ਜੇਕਰ ਤੁਸੀਂ ਇਹ ਪ੍ਰਯੋਗ ਕਰਦੇ ਹੋ ਤਾਂ ਵੱਧ ਤੋਂ ਵੱਧ ਓਨੇ ਦਿਨਾਂ ਤੱਕ ਲਸਣ ਨਾ ਖਾਓ। ਜੇਕਰ ਤੁਹਾਡੇ ਵਿਆਹ ਨੂੰ ਪੰਜ ਸਾਲ ਨਹੀਂ ਹੋਏ ਹਨ ਤੇ ਤੁਹਾਨੂੰ ਬੱਚੇ ਦੀ ਜ਼ਰੂਰ ਬਖਸ਼ਿਸ਼ ਹੋਵੇਗੀ। ਜੇਕਰ ਤੁਹਾਡੇ ਵਿਆਹ ਨੂੰ ਪੰਜ ਸਾਲ ਤੋਂ ਵੱਧ ਹੋ ਗਏ ਹਨ, ਛੇ ਸਾਲ, ਸੱਤ ਸਾਲ, ਦਸ ਸਾਲ ਹੋ ਗਏ ਹਨ, ਤੁਸੀਂ ਬੱਚਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਹਰ ਤਰ੍ਹਾਂ ਦੀ ਕੋਸ਼ਿਸ਼ ਕਰ ਰਹੇ ਹੋ ਪਰ ਤੁਹਾਨੂੰ ਬੱਚਾ ਨਹੀਂ ਮਿਲ ਰਿਹਾ, ਕੀ ਕਰੀਏ? ਭਗਵਾਨ ਕ੍ਰਿਸ਼ਨ ਦੇ ਆਸ਼ੀਰਵਾਦ ਵਾਲੀ ਤਸਵੀਰ, ਅਜਿਹੀ ਤਸਵੀਰ ਲਗਾਓ ਜਿਸ ਵਿੱਚ ਹਰ ਰੋਜ਼ ਸਵੇਰੇ ਉਹਨਾਂ ਦੇ ਸਾਹਮਣੇ ਪਤੀ ਪਤਨੀ ਗਜੇਂਦਰ ਮੋਕਸ਼ ਦਾ ਪਾਠ ਕਰਨਾ ਚਾਹੀਦਾ ਹੈ। ਪਤਨੀ ਨੂੰ ਸੁਣਨਾ ਚਾਹੀਦਾ ਹੈ, ਪਤੀ ਨੂੰ ਸੁਣਾਉਣਾ ਚਾਹੀਦਾ ਹੈ। ਪਤੀ ਪਤਨੀ ਇੱਕ ਵਾਰ ਸੰਤਾਨ ਗੋਪਾਲ ਦਾ ਪਾਠ ਵੀ ਕਰਨਾ ਚਾਹੀਦਾ ਹੈ। ਇੱਕ ਚਾਂਦੀ ਦਾ ਛੱਲਾ ਬਣਵਾਓ ਅਤੇ ਇਸ ਨੂੰ ਸੱਜੇ ਹੱਥ ਦੀ ਉਂਗਲੀ ਵਿੱਚ ਪਹਿਨੋ ਤਾਂ ਤੁਹਾਨੂੰ ਜ਼ਰੂਰ ਬੱਚਾ ਹੋਵੇਗਾ। ਜੇਕਰ ਤੁਸੀਂ ਆਈ ਵੀ ਐਫ ਜਾਂ ਆਈ ਯੂ ਆਈ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਸ ਉਪਾਅ ਨੂੰ ਕਰਨ ਲਈ ਇੱਕ ਮਹੀਨੇ ਬਾਅਦ ਤੁਸੀਂ ਆਈ ਵੀ ਐਫ ਆਦਿ ਲਈ ਕੋਸ਼ਿਸ਼ ਕਰੋ, ਯਕੀਨਨ ਤੌਰ ਤੇ ਤੁਹਾਨੂੰ ਲਾਭ ਹੋਵੇਗਾ।
ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਤੁਹਾਨੂੰ ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਲਾਈਕ ਅਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ, ਤਾਂ ਕਿ ਅਸੀਂ ਹੋਰ ਵੀ ਚੰਗੀ ਚੰਗੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆ ਸਕੀਏ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖੁਸ਼ ਰਹੋ, ਮਸਤ ਰਹੋ।